ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ ਬਾਰਾਂ ਤੇ ਤੇਰਾਂ ਅਗਸਤ ਨੂੰ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਆ ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਕਿਹੜੇ-ਕਿਹੜੇ ਖੇਤਰਾਂ ਵਿੱਚ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ। ਸਾਰੀ ਅਪਡੇਟ ਆ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਆ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਦੁਪਹਿਰ ਦੇ ਸੈਟਲਾਈਟ ਤਸਵੀਰਾਂ ਵਿੱਚ ਅੱਜ ਗਿਆਰਾਂ ਅਗਸਤ ਦੁਪਹਿਰ ਕਰੀਬ ਤਿੰਨ ਵਜੇ ਦੀਆਂ ਸੈਟਲਾਈਟ ਤਸਵੀਰਾਂ ਨੇ। ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਉੱਤਰ ਪੂਰਬੀ ਇਲਾਕੇ ਹੋ ਗਏ ਪਹਾੜਾਂ ਦੇ ਸਾਈਡ ਦੇ ਜਾਂ ਕੁਝ ਉੱਤਰ ਪੱਛਮੀ ਹਰਿਆਣਾ ਦੇ ਖੇਤਰ ਹੋ ਗਏ, ਉੱਤਰ ਪੱਛਮੀ ਯੂਪੀ ਦੇ ਜਾਂ ਦਿੱਲੀ ਦੇ ਕੁਝ ਇਲਾਕਿਆਂ ਵਿੱਚ ਮੀਂਹ ਦੀ ਗਤੀਵਿਧੀਆਂ ਜਾਰੀ ਨੇ। ਕੁਝ ਖੇਤਰਾਂ ਵਿੱਚ ਹਲਕਾ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਮੀਂਹ ਦੇ ਝੱਟਾਂ ਜਿਹੜੇ ਵੇਖਣ ਨੂੰ ਮਿਲ ਰਹੀਆਂ, ਖਾਸ ਕਰਕੇ ਮੋਹਾਲੀ ਦੀ ਸਾਈਡ ਦੇ ਇਲਾਕੇ ਹੋ ਗਏ ਜਾਂ ਆਪਣੇ ਕੈਥਲ, ਅੰਬਾਲਾ ਹੋ ਗਿਆ, ਪੰਚਕੂਲਾ, ਸਹਾਰਨਪੁਰ ਤੋਂ ਲੈ ਕੇ ਪਾਣੀਪਤ ਦੇ ਕੁਝ ਇਲਾਕੇ, ਦਿੱਲੀ ਦੇ ਕੁਝ ਇਲਾਕੇ, ਪਟਿਆਲਾ, ਸੰਗਰੂਰ ਦੇ ਆਸ-ਪਾਸ ਖੇਤਰ ਹੋ ਗਏ, ਜੀਂਦ ਦੇ ਕੁਝ ਇਲਾਕੇ ਹੋ ਗਏ, ਰੂਪਨਗਰ ਤੋਂ ਲੈ ਕੇ ਨਵਾਂਸ਼ਹਿਰ, ਲੁਧਿਆਣਾ ਦੇ ਕੁਝ ਇਲਾਕੇ, ਫਤਿਹਗੜ੍ਹ ਸਾਹਿਬ ਜਾਂ ਇਸ ਦੇ ਆਸ-ਪਾਸ ਖੇਤਰਾਂ 'ਚ ਮੀਂਹ ਦੀ ਗਤੀਵਿਧੀਆਂ ਚੱਲ ਰਹੀਆਂ ਨੇ। ਤੇ ਬਾਕੀ ਹੋਰ ਵੀ ਖੇਤਰਾਂ ਵਿੱਚ ਹਲਕੀ ਸੰਘਣੀ ਬੱਦਲਵਾਈ ਦਾ ਦੌਰ ਜਾਰੀ। ਪਠਾਨਕੋਟ ਤੋਂ ਲੈ ਕੇ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ ਜਾਂ ਇਸ ਦੇ ਨਾਲ ਲੱਗਦੇ ਜਲੰਧਰ, ਕਪੂਰਥਲਾ ਦੇ ਕੁਝ ਇਲਾਕੇ, ਸਿਰਸਾ, ਹਿਸਾਰ ਤੋਂ ਲੈ ਕੇ ਚੂਰੂ ਦੇ ਇਲਾਕੇ ਹੋ ਗਏ, ਕੁਝ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ ਹੋ ਗਿਆ, ਦੱਖਣ ਪੱਛਮੀ ਇਲਾਕਿਆਂ ਵਿੱਚ ਜਾਂ ਬਾਕੀ ਹਰਿਆਣਾ ਦੇ ਕਈ ਖੇਤਰਾਂ ਵਿੱਚ ਜਿਹੜੀ ਬੱਦਲਵਾਈ ਦਾ ਦੌਰ ਜਾਰੀ। ਕੁਝ ਖੇਤਰ ਹਲਕੀ ਸੰਘਣੀ ਆ ਬੱਦਲਵਾਈ ਵੇਖਣ ਨੂੰ ਮਿਲ ਰਹੀ। ਤੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਪੰਜਾਬ ਦੇ ਘੱਟੋ ਘੱਟ ਵੀ ਵੀਹ, ਪੱਚੀ, ਤੀਹ, ਪੈਂਤੀ ਪਰਸੈਂਟ, ਪੰਜਾਬ ਦੇ ਨਾਲ ਲੱਗਦੇ ਕੁਝ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਹਲਕਾ ਦਰਮਿਆਨਾ, ਕਿਤੇ ਕਿਤੇ ਦਰਮਿਆਨੇ ਤੋਂ ਤੇਜ਼ ਜਿਹੜੇ ਮੀਂਹ ਦੀ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤਾਂ ਬਾਰਾਂ ਤੇ ਤੇਰਾਂ ਨੂੰ ਟੁੱਟਵੇਂ ਤੌਰ ਤੇ ਮੀਂਹ ਦਰਜ ਕੀਤਾ ਜਾਵੇਗਾ। ਹੋ ਸਕਦਾ ਬਾਰਾਂ ਨੂੰ ਕਾਰਵਾਈਆਂ ਥੋੜ੍ਹੀਆਂ ਜਾਂ ਘੱਟ ਰਹਿ ਸਕਦੀਆਂ, ਜਾਣੀ ਕਿ ਬਾਰਾਂ ਨੂੰ ਹੋ ਸਕਦਾ ਪੰਜਾਬ ਦੇ ਵੀਹ, ਪੱਚੀ ਜਾਂ ਪੱਚੀ ਤੀਹ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਤੇ ਉਸ ਵਾਰ ਤੇਰਾਂ ਨੂੰ ਹੋ ਸਕਦਾ ਕਿ ਕਾਰਵਾਈਆਂ ਜ਼ਿਆਦਾ ਜਿਹੜੇ ਵੇਖਣ ਨੂੰ ਮਿਲ ਸਕਦੇ। ਇਹਨਾਂ ਦੋ ਦਿਨਾਂ ਦੇ ਵਿੱਚ ਇੱਕ ਦਿਨ ਹੋਵੇਗਾ ਆ ਪੰਜਾਬ ਦੇ ਘੱਟੋ ਘੱਟ ਵੀ ਤੀਹ, ਪੈਂਤੀ ਜਾਂ ਪੈਂਤੀ ਚਾਲੀ ਪਰਸੈਂਟ ਖੇਤਰਾਂ ਵਿੱਚ ਤਾਂ ਹੋ ਸਕਦਾ ਹੈ ਕਿ ਇੱਕ ਦਿਨ ਇਹੋ ਜਿਹਾ ਹੋਵੇਗਾ ਜਿਸ ਦਿਨ ਵੀਹ ਤੋਂ ਪੱਚੀ ਜਾਂ ਪੱਚੀ ਤੀਹ ਪਰਸੈਂਟ ਖੇਤਰਾਂ ਵਿੱਚ ਚਾਂਸ ਰਹਿਣਗੇ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੋਂ ਤੇਜ਼ ਜਿਹੜੇ ਮੀਂਹ ਦੀ ਝੱਟਾਂ ਵੇਖਣ ਨੂੰ ਮਿਲ ਸਕਦੇ। ਉੱਤਰ ਪੱਛਮੀ ਯੂਪੀ, ਦਿੱਲੀ ਦੇ ਹੋ ਗਏ ਜਾਂ ਉੱਤਰ ਪੂਰਬੀ ਪਹਾੜਾਂ ਦੀ ਸਾਈਡ ਦੇ ਇਲਾਕੇ, ਪੂਰਬੀ ਖੇਤਰ ਹੋ ਗਏ ਜਾਂ ਕੁਝ ਉੱਤਰ ਪੱਛਮੀ ਹਰਿਆਣਾ ਦੇ ਖੇਤਰ ਹੋ ਗਏ, ਇੱਥੇ ਜਿਹੜੇ ਜ਼ਿਆਦਾ ਸੰਭਾਵਨਾ ਰਹੇਗੀ। ਬਾਕੀ ਪੰਜਾਬ ਦੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਖੇਤਰ ਹੋ ਗਏ, ਸਰਹੱਦੀ ਇਲਾਕੇ ਹੋ ਗਏ ਜਾਂ ਦੱਖਣ ਪੱਛਮੀ ਹਰਿਆਣਾ ਦੇ ਖੇਤਰ ਹੋ ਗਏ ਜਾਂ ਹਰਿਆਣਾ ਦੇ ਨਾਲ ਲੱਗਦੇ ਕੁਝ ਰਾਜਸਥਾਨ ਦੇ ਖੇਤਰ, ਇੱਥੇ ਵੀ ਚਾਂਸ ਜਿਹੜੇ ਜ਼ਿਆਦਾ ਰਹਿਣਗੇ। ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ, ਬਾਰਾਂ ਤੇ ਤੇਰਾਂ ਅਗਸਤ ਨੂੰ ਇੱਕ ਦਿਨ ਕਾਫੀ ਅਸਾਰ ਰਹਿਣਗੇ। ਇੱਕ ਦਿਨ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਰਹਿ ਸਕਦੇ, ਜਾਣੀ ਕਿ ਇੱਕ ਦਿਨ ਹੋ ਸਕਦਾ ਹੈ ਪੈਂਤੀ ਤੋਂ ਚਾਲੀ, ਚਾਲੀ ਤੋਂ ਪੰਤਾਲੀ ਪਰਸੈਂਟ ਪੰਜਾਬ ਨਾਲ ਲੱਗਦੇ ਹਰਿਆਣਾ ਦੇ ਖੇਤਰ ਵਿੱਚ ਚਾਂਸ ਜਿਹੜੇ ਜ਼ਿਆਦਾ ਰਹਿਣਗੇ। ਉੱਤਰ ਪੱਛਮੀ ਆਪਣੇ ਰਾਜਸਥਾਨ ਦੇ ਕੁਝ ਇਲਾਕਿਆਂ ਵਿੱਚ ਚਾਂਸ ਰਹਿਣਗੇ ਜਾਂ ਦੱਖਣ ਪੱਛਮੀ ਇਲਾਕੇ ਹੋ ਗਏ, ਪੰਜਾਬ ਦੇ ਨਾਲ ਲੱਗਦੇ ਕੁਝ ਹਰਿਆਣਾ ਦੇ ਖੇਤਰ ਹੋ ਗਏ ਜਾਂ ਆਪਣੇ ਪੱਛਮੀ ਸਰਹੱਦੀ ਇਲਾਕੇ, ਇਹਨਾਂ ਵਿੱਚ ਚਾਂਸ ਜਿਹੜੇ ਟੁੱਟਵੇਂ ਰਹਿਣਗੇ। ਠੀਕ ਹੈ, ਬਾਰਾਂ ਤੇ ਤੇਰਾਂ ਨੂੰ ਕੁਝ ਇਲਾਕਿਆਂ ਵਿੱਚ ਚਾਂਸ ਰਹਿਣਗੇ, ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਬਾਕੀ ਉੱਤਰ ਪੂਰਬੀ ਇਲਾਕੇ ਹੋ ਗਏ, ਪਹਾੜਾਂ ਦੀ ਸਾਈਡ ਦੇ ਇਲਾਕੇ ਹੋ ਗਏ, ਮੱਧ ਕੇਂਦਰ ਹੋ ਗਏ, ਕੁਝ ਪੂਰਬੀ ਇਲਾਕੇ ਹੋ ਗਏ ਜਾਂ ਆ ਪੱਛਮੀ ਉੱਤਰ ਪੱਛਮੀ ਯੂਪੀ ਦੇ ਖੇਤਰ ਹੋ ਗਏ, ਦਿੱਲੀ ਦੇ ਕੁਝ ਇਲਾਕੇ ਹੋ ਗਏ, ਇਹਨਾਂ ਵਿੱਚ ਸੰਭਾਵਨਾ ਜਿਹੜੀ ਜ਼ਿਆਦਾ ਬਣਦੀ ਦਿਖਾਈ ਦੇ ਰਹੀ। ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਅੰਮ੍ਰਿਤਸਰ ਦੇ ਕੁਝ ਇਲਾਕਿਆਂ ਵਿੱਚ ਜ਼ਿਆਦਾ ਸੰਭਾਵਨਾ ਰਹੇਗੀ। ਲੁਧਿਆਣਾ ਤੋਂ ਲੈ ਕੇ ਨਵਾਂ ਸ਼ਹਿਰ ਹੋ ਗਿਆ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਹੋ ਗਿਆ, ਮੋਹਾਲੀ ਹੋ ਗਿਆ ਜਾਂ ਰੂਪਨਗਰ ਦੇ ਇਲਾਕੇ, ਪਟਿਆਲਾ, ਸੰਗਰੂਰ, ਬਰਨਾਲਾ ਦੇ ਕੁਝ ਇਲਾਕੇ ਜਾਂ ਚੰਡੀਗੜ੍ਹ ਸਾਈਡ ਹੋ ਗਏ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਜੀਂਦ ਹੋ ਗਿਆ ਜਾਂ ਇਸ ਤੇ ਕੁਰੂਕਸ਼ੇਤਰ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਸੋਨੀਪਤ ਤੋਂ ਲੈ ਕੇ ਕਰਨਾਲ ਦੇ ਖੇਤਰ ਹੋ ਗਏ, ਸਹਾਰਨਪੁਰ ਹੋ ਗਿਆ, ਮੁਜ਼ੱਫਰਪੁਰ ਹੋ ਗਿਆ, ਯੂਪੀ ਦੇ ਖੇਤਰ ਹੋ ਗਏ, ਇਸ ਦੇ ਆਸ-ਪਾਸ ਖੇਤਰ, ਦਿੱਲੀ ਦੇ ਕੁਝ ਇਲਾਕੇ, ਇਹਨਾਂ ਵਿੱਚ ਚਾਂਸ ਜਿਹੜੇ ਜ਼ਿਆਦਾ ਰਹਿਣਗੇ। ਬਾਰਾਂ ਤੇਰਾਂ ਇੱਕ ਦਿਨ ਹੋ ਸਕਦਾ ਕਾਫੀ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ, ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੀਆਂ ਨੇ। ਤੇ ਇੱਕ ਦਿਨ ਹੋਵੇਗਾ ਟੁੱਟਵੇਂ ਤੌਰ ਤੇ ਮੀਂਹ, ਜਾਣੀ ਕਿ ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਜ਼ਿਆਦਾਤਰ ਮੌਸਮ ਠੀਕ ਠਾਕ ਇੱਕ ਦਿਨ ਹੋਵੇਗਾ। ਕਾਫੀ ਖੇਤਰਾਂ ਵਿੱਚ ਮੀਂਹ ਦੀ ਗਤੀਵਿਧੀਆਂ ਜਾਰੀ ਰਹਿਣਗੀਆਂ। ਤੇ ਕੁਝ ਆਪਾਂ ਗੱਲ ਕਰੀਏ ਫਿਰੋਜ਼ਪੁਰ ਤੋਂ ਲੈ ਕੇ ਮੋਗਾ ਦੇ ਖੇਤਰ ਹੋ ਗਏ ਜਾਂ ਤਰਨਤਾਰਨ ਦੇ ਇਲਾਕੇ ਹੋ ਗਏ, ਕੁਝ ਬਠਿੰਡਾ, ਮਾਨਸਾ ਦੇ ਖੇਤਰ ਹੋ ਗਏ ਜਾਂ ਕੁਝ ਹਿਸਾਰ, ਫਤਿਹਾਬਾਦ ਦੇ, ਸਿਰਸਾ ਦੇ ਖੇਤਰ ਹੋ ਗਏ, ਇੱਥੇ ਵੀ ਟੁੱਟਵੇਂ ਤੌਰ ਤੇ ਕੁਝ ਖੇਤਰਾਂ ਵਿੱਚ ਇੱਕ ਦਿਨ ਹੋ ਸਕਦਾ ਟੁੱਟਵੀਆਂ ਕਾਰਵਾਈਆਂ ਹੋ ਸਕਦੇ, ਬਹੁਤ ਹੀ ਘੱਟ ਏਰੀਆ ਵਿੱਚ ਵੇਖਣ ਨੂੰ ਮਿਲਣਗੀਆਂ। ਤੇ ਬਾਕੀ ਜਿਹੜੇ ਫਾਜ਼ਿਲਕਾ ਹੋ ਗਿਆ, ਸ਼੍ਰੀ ਗੰਗਾ, ਹਨੂੰਮਾਨਗੜ੍ਹ ਹੋ ਗਿਆ, ਸੂਰਤਗੜ੍ਹ ਤੋਂ ਲੈ ਕੇ, ਠੀਕ ਹੈ, ਬਾਕੀ ਆਪਣਾ ਫਰੀਦਕੋਟ, ਮੁਕਤਸਰ ਦੇ ਕੁਝ ਇੱਕ ਦੋ ਜ਼ਿਲ੍ਹੇ ਦੇ ਕੁਝ ਇਲਾਕਿਆਂ ਵਿੱਚ ਚਾਂਸ ਰਹਿਣਗੇ, ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ।